ਮੌਨਸੂਨ ਦਾ ਮੌਸਮ ਚੱਲ ਰਿਹਾ ਤੇ ਇਸ ਮੌਕੇ ਤੇ ਅਲੱਗ-ਅਲੱਗ ਥਾਵਾਂ ਤੇ ਬਾਰਿਸ਼ ਵੀ ਹੋ ਰਹੀ ਹੈ, ਹੁਮਸ ਵੀ ਹੋ ਰਹੀ ਹੈ। ਤੇ ਜੇਕਰ ਇਹਨਾਂ ਦਿਨਾਂ ਦੇ ਵਿੱਚ ਗੱਲ ਕਰੀਏ ਤਾਂ ਮੌਨਸੂਨ ਦੇ ਮੌਸਮ ਦੇ ਵਿੱਚ, ਬਾਰਿਸ਼ ਦੇ ਮੌਸਮ ਦੇ ਵਿੱਚ ਕੀੜੇ ਮਕੌੜੇ ਘੁੰਮਦੇ ਹੋਏ ਆਮ ਦਿਖਾਈ ਦਿੰਦੇ ਨੇ, ਖਾਸ ਕਰ ਪੇਂਡੂ ਖੇਤਰਾਂ ਦੇ ਵਿੱਚ ਵੀ। ਅਤੇ ਜਿਨ੍ਹਾਂ ਥਾਵਾਂ ਤੇ ਪੇੜ ਪੌਦੇ ਹੁੰਦੇ ਨੇ, ਰਿਹਾਇਸ਼ੀ ਘਰਾਂ ਦੇ ਬਾਹਰ ਹੈ ਜਦੋਂ ਅਸੀਂ ਗਮਲੇ ਲਗਾਏ ਹੁੰਦੇ ਨੇ, ਪਲਾਂਟਸ ਹੁੰਦੇ ਨੇ, ਪੌਦੇ ਹੁੰਦੇ ਨੇ, ਤਾਂ ਉਹਨਾਂ ਦੇ ਵਿੱਚ ਵੀ ਅਕਸਰ ਦੇਖਿਆ ਜਾਂਦਾ ਹੈ ਕਿ ਕੁਝ ਜ਼ਹਿਰੀਲੀਆਂ ਚੀਜ਼ਾਂ ਨਿਕਲਣ ਦਾ ਖਦਸ਼ਾ ਹੈ ਜਿਹੜਾ ਮੌਨਸੂਨ ਦੇ ਦਿਨਾਂ ਦੇ ਵਿੱਚ ਹੋਰ ਵੀ ਵੱਧ ਜਾਂਦਾ ਹੈ। ਲੇਕਿਨ ਅੱਜ ਅਸੀਂ ਤੁਹਾਨੂੰ ਕੁਝ ਅਜਿਹੀ ਰੈਮੇਡੀ ਦੱਸਣ ਜਾ ਰਹੇ ਹਾਂ, ਇੱਕ ਅਜਿਹੇ ਕੁਝ ਅਜਿਹੇ ਪਲਾਂਟਸ ਬਾਰੇ ਜਾਣਕਾਰੀ ਦੇਣ ਜਾ ਰਹੇ ਹਾਂ ਲੇਕ- ਜਿਹੜੇ ਜੇਕਰ ਤੁਸੀਂ ਉਹਨਾਂ ਨੂੰ ਆਪਣੇ ਘਰਾਂ ਦੇ ਬਾਹਰ ਲਗਾਉਂਦੇ ਹੋ ਤਾਂ ਤੁਹਾਨੂੰ ਇਹਨਾਂ ਕੀੜੇ ਮਕੌੜਿਆਂ ਤੋਂ, ਇਹਨਾਂ ਜ਼ਹਿਰੀਲੀਆਂ ਚੀਜ਼ਾਂ ਤੋਂ ਨਿਜਾਤ ਜ਼ਰੂਰ ਮਿਲੇਗੀ। ਸੋ ਇੱਕ ਇਨਫੋਰਮੇਸ਼ਨ ਵੀਡੀਓ ਲੈ ਕੇ ਤੁਹਾਡੇ ਨਾਲ ਰੂਬਰੂ ਹੋ ਰਹੇ ਹਾਂ, ਜਿਸ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਅਸੀਂ ਸਾਂਝੀ ਕਰਨ ਜਾ ਰਹੇ ਹਾਂ। ਸੋ ਦੱਸ ਦਈਏ ਕਿ ਜਿਵੇਂ ਹੀ ਮੀਂਹ ਪੈਂਦਾ ਹੈ, ਖੇਤਾਂ ਦੇ ਵਿੱਚ, ਝਾੜੀਆਂ ਦੇ ਵਿੱਚ ਰਹਿਣ ਵਾਲੇ ਚੂਹੇ ਆਬਾਦੀ ਵਾਲੇ ਖੇਤਰਾਂ ਦੇ ਵਿੱਚ ਵਧਣਾ ਸ਼ੁਰੂ ਕਰ ਦਿੰਦੇ ਨੇ। ਦੂਜੇ ਪਾਸੇ ਸੱਪ ਵੀ ਆਪਣੇ ਸ਼ਿਕਾਰ ਦੀ ਭਾਲ ਵਿੱਚ ਇਹਨਾਂ ਚੂਹਿਆਂ ਦੇ ਪਿੱਛੇ ਆਬਾਦੀ ਵਾਲੇ ਖੇਤਰਾਂ ਦੇ ਵਿੱਚ ਆਉਂਦੇ ਨੇ। ਪਰ ਜੇਕਰ ਤੁਸੀਂ ਜ਼ਹਿਰੀਲੇ ਸੱਪਾਂ ਤੋਂ ਆਪਣੇ ਆਪ ਨੂੰ ਬਚਾਉਣਾ ਚਾਹੁੰਦੇ ਹੋ, ਜ਼ਹਿਰੀਲੇ ਕੀੜੇ ਮਕੌੜਿਆਂ ਤੋਂ ਬਚਾਉਣਾ ਚਾਹੁੰਦੇ ਹੋ, ਤਾਂ ਕੁਝ ਪੌਦੇ ਤੁਸੀਂ ਲਗਾ ਸਕਦੇ ਹੋ। ਇਹਨਾਂ ਪੌਦਿਆਂ ਨੂੰ ਘਰ ਵਿੱਚ ਲਗਾਉਣ ਨਾਲ ਕੋਈ ਵੀ ਜ਼ਹਿਰੀਲੀ ਚੀਜ਼, ਸੱਪ ਘਰ ਵਿੱਚ ਨਹੀਂ ਆਉਂਦੇ। ਸੋ ਬਰਸਾਤ ਦੇ ਮੌਸਮ ਵਿੱਚ ਖੇਤਾਂ ਤੋਂ ਸੱਪ ਅਤੇ ਬਿੱਛੂਆਂ ਦੇ ਘਰ ਵਿੱਚ ਦਾਖਲ ਹੋਣ ਦੀਆਂ ਘਟਨਾਵਾਂ ਆਮ ਹੀ ਹੋ ਜਾਂਦੀਆਂ ਨੇ, ਖਾਸ ਕਰਕੇ ਉਹਨਾਂ ਲੋਕਾਂ ਲਈ ਜਿਨ੍ਹਾਂ ਦੇ ਘਰ ਖੇਤਾਂ ਦੇ ਵਿੱਚ, ਜੰਗਲੀ ਖੇਤਰਾਂ ਦੇ ਵਿੱਚ ਨੇ। ਘਰ ਵਿੱਚ ਸੱਪ ਆਉਣ ਦੀਆਂ ਘਟਨਾਵਾਂ ਜ਼ਿਆਦਾ ਹੁੰਦੀਆਂ ਨੇ। ਸੋ ਤੁਹਾਨੂੰ ਦੱਸ ਦਈਏ ਕਿਹੜੇ-ਕਿਹੜੇ ਪੌਦੇ ਤੁਸੀਂ ਘਰਾਂ ਦੇ ਵਿੱਚ ਲਗਾ ਸਕਦੇ ਹੋ, ਘਰ ਦੇ ਬਾਹਰ ਲਗਾ ਸਕਦੇ ਹੋ, ਜਿਸ ਨਾਲ ਇਹ ਜ਼ਹਿਰੀਲੀਆਂ ਚੀਜ਼ਾਂ ਘਰ ਤੋਂ ਦੂਰ ਰਹਿਣਗੀਆਂ। ਸੋ ਘਰ ਵਿੱਚ ਤੁਲਸੀ, ਲੈਵੈਂਡਰ, ਨਿੰਮ, ਸਰਬਗੰਧਾ ਅਤੇ ਲੈਮਨ ਗ੍ਰਾਸ ਦੇ ਪੌਦੇ ਲਗਾਉਣ ਦੇ ਨਾਲ ਸੱਪ ਨੇ ਜਿਹੜੇ ਦੂਰ ਰਹਿੰਦੇ ਨੇ। ਨਿੰਮ ਔਸ਼ਧੀ ਗੁਣਾਂ ਨਾਲ ਭਰਪੂਰ ਮੰਨਿਆ ਜਾਂਦਾ ਹੈ, ਇਹੀ ਕਾਰਨ ਹੈ ਇਸ ਨੂੰ ਕਈ ਘਰਾਂ ਦੇ ਵਿੱਚ ਲਗਾਇਆ ਜਾਂਦਾ ਹੈ। ਇਸ ਤੋਂ ਇਲਾਵਾ ਜਿਹੜਾ ਬਰਸਾਤ ਦੇ ਮੌਸਮ ਦੇ ਵਿੱਚ ਸੱਪਾਂ ਤੋਂ ਡਰਨ ਦੀ ਕੋਈ ਲੋੜ ਨਹੀਂ ਹੈ। ਸਰਪ ਗੰਧਾ ਇੱਕ ਚਮਤਕਾਰੀ ਔਸ਼ਧੀ ਪੌਦਾ ਹੈ, ਕੁਦਰਤੀ ਤੌਰ ਤੇ ਸੱਪਾਂ ਨੂੰ ਤੁਹਾਡੇ ਘਰ ਤੋਂ ਦੂਰ ਦੇ ਵ- ਰੱਖਣ ਦੇ ਵਿੱਚ ਮਦਦ ਕਰਦਾ ਹੈ। ਲੈਵੈਂਡਰ ਨਾ ਸਿਰਫ ਆਪਣੀ ਸੁੰਦਰ ਖੁਸ਼ਬੂ ਲਈ ਜਾਣਿਆ ਜਾਂਦਾ ਹੈ, ਤੁਹਾਡੇ ਘਰ ਵਿੱਚ ਅਣਚਾਹੇ ਮਹਿਮਾਨਾਂ ਤੋਂ ਵੀ ਤੁਹਾਨੂੰ ਸੁਰੱਖਿਅਤ ਰੱਖਦਾ ਹੈ। ਸੋ ਮੰਨਿਆ ਜਾਂਦਾ ਹੈ ਇਸ ਦੀ ਤੇਜ਼ ਖੁਸ਼ਬੂ ਸੱਪਾਂ ਤੇ ਬਿੱਛੂਆਂ ਨੂੰ ਦੂਰ ਕਰਨ ਦੇ ਵਿੱਚ ਮਦਦ ਕਰਦੀ ਹੈ। ਘਰ ਦੇ ਆਲੇ ਦੁਆਲੇ, ਆਪਣੀ ਬਾਲਕੋਨੀ ਦੇ ਵਿੱਚ, ਆਪਣੇ ਬਗੀਚੇ ਦੇ ਵਿੱਚ ਤੁਸੀਂ ਲੈਵੈਂਡਰ ਦੇ ਪੌਦੇ ਹੈ ਜਿਹੜੇ ਲਗਾ ਸਕਦੇ ਹੋ। ਇਸ ਤੋਂ ਇਲਾਵਾ ਤੁਲਸੀ ਇੱਕ ਪੌਦਾ ਜੋ ਕਿ ਲਗਭਗ ਹਰ ਭਾਰਤੀ ਘਰ ਦੇ ਵਿੱਚ ਪਾਇਆ ਜਾਂਦਾ, ਨਾ ਸਿਰਫ ਆਪਣੀ ਖੁਸ਼ਬੂ ਲਈ, ਆਪਣੇ ਔਸ਼ਧੀ ਗੁਣਾਂ ਲਈ ਵੀ ਜਾਣਿਆ ਜਾਂਦਾ ਹੈ। ਮੰਨਿਆ ਜਾਂਦਾ ਹੈ ਕਿ ਇਸ ਦੀ ਮਜ਼ਬੂਤ ਅਤੇ ਵੱਖਰੀ ਖੁਸ਼ਬੂ ਸੱਪਾਂ ਨੂੰ ਦੂਰ ਰੱਖਣ ਦੇ ਵਿੱਚ ਮਦਦ ਕਰਦੀ ਹੈ। ਲੈਮਨ ਗ੍ਰਾਸ, ਤੁਹਾਨੂੰ ਨਾ ਸਿਰਫ ਲੈਮਨ ਗ੍ਰਾਸ ਦੀ ਤਾਜ਼ਗੀ ਭਰੀ ਖੁਸ਼ਬੂ ਪਸੰਦ ਆਵੇਗੀ, ਸਗੋਂ ਇਹ ਸੱਪਾਂ ਨੂੰ ਵੀ ਦੂਰ ਰੱਖਦੀ ਹੈ। ਪੌਦਾ ਘਰ ਦੇ ਬਗੀਚੇ ਅਤੇ ਵਿਹੜੇ ਦੇ ਵਿੱਚ ਲਗਾਉਣਾ ਬਹੁਤ ਹੀ ਜ਼ਿਆਦਾ ਵਧੀਆ ਮੰਨਿਆ ਜਾਂਦਾ ਹੈ। ਸੋ ਜੇਕਰ ਤੁਸੀਂ ਵੀ ਘਰ ਦੇ ਵਿੱਚ ਜ਼ਹਿਰੀਲੀਆਂ ਚੀਜ਼ਾਂ ਜਿਹੜੀਆਂ ਆਉਂਦੀਆਂ ਨੇ, ਕੀੜੇ ਮਕੌੜੇ ਆਉਂਦੇ ਨੇ, ਉਹਨਾਂ ਤੋਂ ਪਰੇਸ਼ਾਨ ਹੋ, ਘਰ ਦੀ ਬਾਲਕਨੀ ਦੇ ਵਿੱਚ ਅਤੇ ਵਿਹੜੇ ਦੇ ਵਿੱਚ ਤੁਸੀਂ ਇਹਨਾਂ ਪੌਦਿਆਂ ਨੂੰ ਲਗਾ ਸਕਦੇ ਹੋ। ਹੋਰ ਇਨਫੋਰਮੇਸ਼ਨ ਲੈ ਕੇ ਰੂਬਰੂ ਹੋਵਾਂਗੇ, ਜੁੜੇ ਰਹੋ Ludhiana Live ਨਾਲ।